ਤੇ ਬਾਬਾ ਜੀ, ਅਸੀਂ ਲੋਕਾਂ ਕੋਲੋਂ ਸੁਣਿਆ ਵੀ ਦਲਜੀਤ ਦੋਸਾਂਝ ਜੀ ਵੀ ਆਪਣੇ ਆਏ ਸੀ ਢਾਬੇ ਤੇ।
ਹਾਂ ਜੀ ਹਾਂ ਹਾਂ ਜੀ, ਉਹਨੇ ਵੀਰ ਨੇ ਸਾਡੀ ਐਡ ਕਰੀ ਸੀ, ਬਾਬੇ ਪੁਰਾਣੇ ਢਾਬੇ ਤੇ ਆਇਆ ਸੀ।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ? ਠੀਕ ਠਾਕ?
ਠੀਕ ਠਾਕ ਜੀ।
ਅੱਛਾ ਬਾਬਾ ਜੀ, ਅਸੀਂ ਬਹੁਤ ਸੁਣਿਆ ਤੁਹਾਡੇ ਢਾਬੇ ਬਾਰੇ, ਬਹੁਤ ਲੋਕਾਂ ਨੇ ਤਾਰੀਫ ਕੀਤੀ ਆ।
ਰੋਟੀਆਂ ਦਿਓ, ਰੋਟੀਆਂ ਦਿਓ ਜੀ।
ਹਾਂਜੀ, ਬਾਬੇ ਦਾ ਢਾਬਾ ਜੀ ਇਹ ਖੰਨੇ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਜੀ, ਸਾਰਾ ਸੀਜ਼ਨ ਬਣਦੀਆਂ ਜੀ ਮੱਕੀ ਦੀਆਂ ਰੋਟੀਆਂ, ਘਰੋਂ ਬਣ ਕੇ ਆਉਂਦਾ ਜੀ ਸਾਰਾ ਪ੍ਰਸ਼ਾਦਾ ਪਾਣੀ ਜੀ।
ਹਾਂਜੀ, ਠੀਕ ਹੈ ਜੀ। ਠੀਕ। ਅੱਛਾ ਜੀ, ਇਹ ਸਾਰਾ ਆਪਣਾ ਘਰੋਂ ਰੈਡੀ ਹੋ ਕੇ ਆਉਂਦਾ?
ਹਾਂਜੀ ਹਾਂ, ਸਾਰਾ ਸਮਾਨ ਘਰੋਂ ਬਣ ਕੇ ਆਉਂਦਾ ਵੀਰ ਜੀ।
ਠੀਕ ਹੈ ਜੀ। ਤੇ ਸਾਨੂੰ ਬਹੁਤ ਲੋਕਾਂ ਨੇ ਦੱਸਿਆ ਵੀ ਬਹੁਤ ਲੋਕੀ ਦੂਰੋਂ ਦੂਰੋਂ ਆ ਕੇ ਤੁਹਾਡੇ ਕੋਲ ਖਾ ਕੇ ਜਾਂਦੇ ਨੇ,
ਹਾਂ ਹਾਂਜੀ, ਸਾਰੇ ਆ ਕੇ ਖਾ ਕੇ ਖਾਂਦੇ ਆ ਜੀ।
ਤੇ ਸਪੈਸ਼ਲੀ ਤੁਹਾਡੀ ਮੱਕੀ ਰੋਟੀ ਤੇ ਸਰੋਂ ਦਾ ਸਾਗ।
ਮੱਕੀ ਰੋਟੀ, ਸਰੋਂ ਦਾ ਸਾਗ ਜੀ, ਸਾਰਾ ਸਮਾਨ ਘਰੋਂ ਬਣ ਕੇ ਆਉਂਦਾ ਜੀ।
ਠੀਕ ਹੈ ਜੀ। ਤੇ ਪ੍ਰਾਈਸ ਕੀ ਰਹਿੰਦਾ ਜੀ ਆਪਣੀ ਪਲੇਟ ਦਾ?
ਸੌ ਰੁਪਏ ਪਲੇਟ ਹੈ ਜੀ।
ਅੱਛਾ ਜੀ, ਸੌ ਰੁਪਏ ਪਲੇਟ ਆ।
ਹਾਂਜੀ,
ਉਹਦੇ ਵਿੱਚ ਕੀ ਕੀ ਆ ਜਾਂਦਾ ਆਪਣੇ ਕੋਲ?
ਦਾਲ ਹੈ, ਸਾਗ ਹੈ ਜੀ, ਨਾਲ ਚਾ ਮੱਕੀ ਦੀਆਂ ਰੋਟੀਆਂ, ਲੱਸੀ ਹੈ ਜੀ।
ਅੱਛਾ ਜੀ, ਤੇ ਦਿਖਾਓ ਸਾਨੂੰ ਕੀ ਕੀ ਮਿਲਦਾ ਆਪਣੇ ਕੋਲ ਜੀ।
ਆਹ ਲਓ ਜੀ ਸਾਗ,
ਇਹ ਆ ਗਿਆ ਆਪਣਾ ਸਾਗ।
ਮਾਂਹ ਛੋਲਿਆਂ ਦੀ ਦਾਲ ਹੈ ਜੀ।
ਠੀਕ ਹੈ ਜੀ, ਇਹ ਮਾਂਹ ਛੋਲੇ ਦੀ ਦਾਲ ਹੋ ਗਈ।
ਆਹ ਚਟਣੀ ਹੁੰਦੀ ਹੈ ਜੀ ਪੁਦੀਨੇ ਦੀ।
ਠੀਕ ਹੈ ਜੀ।
ਆਹ ਮੂਲੀਆਂ ਸਲਾਦ ਜੀ, ਆਹ ਮੱਖਣ ਹੈ ਜੀ ਪਿਓਰ ਘਰ ਦਾ।
ਅੱਛਾ ਜੀ, ਇਹ ਘਰ ਦਾ ਕੱਢਿਆ ਹੋਇਆ ਮੱਖਣ ਵਾਈਟ।
ਹਾਂਜੀ, ਘਰ ਦਾ ਮੱਖਣ ਆ। ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ, ਲੱਸੀ ਅੰਦਰ ਪਈ ਆ ਜੀ।
ਠੀਕ ਹੈ ਜੀ, ਲੱਸੀ ਵੀ।
ਤੇ ਮੱਕੀ ਦੇ ਪ੍ਰਸ਼ਾਦੇ ਜੀ ਗਰਮਾ ਗਰਮ ਘਰੋਂ ਬਣ ਕੇ ਆਉਂਦੇ ਨੇ ਜੀ। ਆਹ ਲਓ।
ਇਹ ਤੜਕਾ ਲੱਗ ਰਿਹਾ ਦਾਲ ਨੂੰ।
ਹਾਂਜੀ, ਮੱਕੀ ਦੀਆਂ ਰੋਟੀਆਂ ਜੀ ਐ ਨਰਮ ਨਰਮ ਪੋਲੀਆਂ ਪੋਲੀਆਂ।
ਤੇ ਇੱਕ ਵਾਰ ਆਪਾਂ ਨੂੰ ਲੱਸੀ ਵੀ ਦਿਖਾ ਦਿਓ ਜੀ।
ਉਹ ਬਾਬੇ ਕੋਲ ਦੇਖ ਲਓ ਦਿਖਾ
ਹਾਂਜੀ,
ਆ ਗਾਵਰੀ ਬਣਾ ਲਓ। ਆਹ ਜੀ ਜਾਟੀ ਦੀ ਲੱਸੀ ਆ ਜੀ।
ਇਹ ਆਪਣੀ ਝੱਟ ਦੀ ਲੱਸੀ ਆ ਗਈ।
ਹਾਂਜੀ
ਇਹ ਵੀ ਘਰ ਦੀ।
ਹਾਂਜੀ ਹਾਂ, ਘਰ ਦੀ, ਪਿਓਰ ਘਰ ਦੀ ਹੁੰਦੀ ਹੈ।
ਠੀਕ
ਸਵੇਰੇ ਚੁੱਲ੍ਹੇ ਤੇ ਕੱਢਦਾ ਜੀ ਉਹ ਸਵੇਰ ਤੋਂ ਸ਼ਾਮ ਤੱਕ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਬਾਬਾ ਜੀ, ਅਸੀਂ ਸੁਣਿਆ ਵੀ ਤੁਹਾਡੇ ਕੋਲ ਬਾਰਾਂ ਮਹੀਨੇ ਤੀਹ ਦਿਨ ਮੱਕੀ ਰੋਟੀ ਸਰੋਂ ਦਾ ਸਾਗ ਮਿਲਦਾ।
ਹਾਂਜੀ, ਬਾਰਾਂ ਮਹੀਨੇ ਤੀਹ ਦਿਨ ਮੱਕੀ ਰੋਟੀ ਸਰੋਂ ਦਾ ਸਾਗ ਬਣਦਾ ਜੀ, ਸਵੇਰੇ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜੀ,
ਠੀਕ ਹੈ ਜੀ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ।
ਸ਼ਾਮੀ ਤਿੰਨ ਵਜੇ ਤੱਕ ਜੀ। ਹਾਂਜੀ,
ਠੀਕ ਹੈ ਬਾਬਾ ਜੀ। ਤੇ ਬਾਈ ਜੀ, ਆਪਣੇ ਢਾਬੇ ਬਾਰੇ ਦੱਸਿਓ ਵੀ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਤੇ ਕਿਹਨੇ ਸਟਾਰਟ ਕੀਤਾ ਸੀ?
ਇਹ ਹਾਂਜੀ ਸਾਡੇ ਫਾਦਰ ਸਾਹਿਬ ਨੇ ਚਲਾਇਆ ਹੈ ਜੀ। ਪਹਿਲਾਂ ਇਹ ਨਾ ਪੁਰਾਣਾ ਢਾਬਾ ਹੁੰਦਾ ਸੀ, ਪੰਜਾਹ ਸੱਠ ਸਾਲ ਹੋ ਗਏ ਜੀ ਉਹਨਾਂ ਦਾ ਚਲਾਇਆ ਹੋਇਆ ਕੰਮ ਹੈ ਜੀ ਮੱਕੀ ਰੋਟੀ ਸਾਗ ਦਾ ਜੀ।
ਅੱਛਾ ਜੀ, ਠੀਕ ਹੈ ਜੀ।
ਇਹ
ਮਤਲਬ ਸ਼ੁਰੂ ਚ ਹੀ ਮੱਕੀ ਰੋਟੀ ਤੇ ਸਾਗ ਸੀਗਾ?
ਨਹੀਂ, ਪਹਿਲਾਂ ਚਾਹ ਦੁੱਧ ਦਾ ਕੰਮ ਹੁੰਦਾ ਹੁੰਦਾ ਸੀ, ਫਿਰ ਮੱਕੀ ਰੋਟੀ ਸਾਗ ਦਾ ਕੰਮ ਚਲਾਇਆ ਜੀ, ਬਾਅਦ ਚ ਹੀ ਮੱਕੀ ਰੋਟੀ।
ਠੀਕ ਹੈ, ਬਾਅਦ ਚ ਮੱਕੀ ਰੋਟੀ ਤੇ ਸਰੋਂ ਦਾ ਸਾਗ ਸਟਾਰਟ ਕੀਤਾ।
ਹਾਂ,
ਕਿੰਨਾ ਟਾਈਮ ਹੋ ਗਿਆ ਇਹਨੂੰ ਜੀ?
ਇਹਨੂੰ ਹੋ ਗਿਆ ਜੀ ਪੰਜਾਹ ਸੱਠ ਸਾਲ ਜੀ।
ਠੀਕ ਹੈ ਜੀ, ਆਪਣੀ ਦੁਕਾਨ ਨੂੰ।
ਹਾਂ, ਰਸੂਲੜੇ ਵਾਲੇ ਬਾਬੇ ਦੇ ਢਾਬੇ ਦਾ ਨਾਂ ਤੇ ਵੱਜਦਾ ਜੀ, ਬਾਬੇ ਦਾ ਢਾਬਾ ਜੀ, ਸਰਦਾਰ ਸੁਖਚਰਨ ਸਿੰਘ ਪੁਰੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਲੱਗ
ਤੇ ਬਾਈ ਜੀ, ਆਪਾਂ ਨੂੰ ਇੱਕ ਪਲੇਟ ਲਾ ਕੇ ਦਿਖਾਓ ਜੀ।
ਆ ਲਓ ਵੀਰ ਜੀ,
ਗਰਮ ਦਾਲ ਦੇ ਲਾ ਕੇ ਸਾਗ ਦੀ ਕੌਲੀ ਛੱਡੋ ਜੀ ਇੱਕ।
ਆ ਪੁੱਤ ਇੱਕ ਮਿੰਟ। ਹਾਂਜੀ
ਤੇ ਬਾਬਾ ਜੀ, ਅਸੀਂ ਲੋਕਾਂ ਕੋਲੋਂ ਸੁਣਿਆ ਵੀ ਦਲਜੀਤ ਦੋਸਾਂਝ ਜੀ ਵੀ ਆਪਣੇ ਆਏ ਸੀ ਢਾਬੇ ਤੇ।
ਹਾਂ ਜੀ ਹਾਂ ਹਾਂ ਜੀ, ਉਹਨੇ ਵੀਰ ਨੇ ਸਾਡੀ ਐਡ ਕਰੀ ਸੀ, ਬਾਬੇ ਪੁਰਾਣੇ ਢਾਬੇ ਤੇ ਆਇਆ ਸੀ ਸਾਡੇ ਕੋਲ ਜੀ, ਤੇ ਉਹਨੇ ਸਾਡੇ ਢਾਬੇ ਦਾ ਨਾਂ ਨਾਂ ਵੀ ਜ਼ਿਕਰ ਕਰਿਆ ਸੀ ਵੀਰ ਨੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਤੇ ਉਹ ਪ੍ਰਮੋਸ਼ਨ ਕਰਕੇ ਗਏ ਸੀ ਤੁਹਾਡੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਆ ਰੱਖ ਪੁੱਤ ਪ੍ਰਸ਼ਾਦ, ਮੱਖਣ ਪਾ, ਹੋਰ ਪਾ ਦੇ। ਆ ਲਓ ਜੀ।
ਤੇ ਆਪਣੀ ਪਲੇਟ ਰੈਡੀ ਹੈ ਬਾਬਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਮੱਕੀ ਰੋਟੀ, ਸਰੋਂ ਦਾ ਸਾਗ, ਨੇੜੇ ਦਾਣਾ ਮੰਡੀ ਜੀ।
ਠੀਕ ਹੈ ਜੀ। ਤੇ ਇੱਕ ਵਾਰ ਪੂ- ਆਪਣੀ ਲੋਕੇਸ਼ਨ?
ਬਾਬੇ ਦਾ ਦਾਣਾ, ਲੋਕੇਸ਼ਨ ਨੇੜੇ ਦਾਣਾ ਮੰਡੀ ਜੀ।
ਲੁਧਿਆਣੇ ਤੋਂ ਜਦ ਆਪਾਂ ਖੰਨੇ ਨੂੰ ਆਉਂਦੇ ਆ, ਦਾਣਾ ਮੰਡੀ ਤੋਂ ਥੋੜਾ ਜਿਹਾ ਅੱਗੇ ਆ।
ਖੰਨੇ ਨੂੰ ਆਉਂਦੇ ਹਾਂ। ਦਾਣਾ ਮੰਡੀ ਕੋਲ ਆਈ ਬਾਬੇ ਦਾ ਢਾਬਾ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕੰਟੈਕਟ ਨੰਬਰ ਜ਼ਰੂਰ ਦੇ
ਬਾਨਵੇਂ ਇੱਕ ਸੌ ਸਤੱਤਰ ਪੈਂਹਠ ਪੰਜ ਸੌ ਉਨਾਸੀ ਜੀ।
ਠੀਕ ਹੈ ਬਾਈ ਜੀ।
ਬਾਨਵੇਂ ਇੱਕ ਸੌ ਸਤੱਤਰ ਪੈਂਹਠ ਪੰਜ ਸੌ ਉਨਾਸੀ।
ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਸ਼ੁਕਰੀਆ ਬਾਈ।